Rajvir ਬਹੁਤ ਸੋਹਣੇ ਲੱਗ ਰਹੇ ਸੀਗੇ ਸਕਰੀਨ ਤੇ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਅਹਿਸਾਸ ਹੈ ਤੁਹਾਡਾ?
ਜਿੰਨੀ ਦੇਰ ਫਿਲਮ ਖਤਮ ਨਹੀਂ ਹੋਈ, ਉਨੀ ਦੇਰ ਇੱਦਾਂ ਹੀ ਲੱਗਿਆ ਕਿ ਵੀਰਾ ਨਾ ਸਾਡੇ ਵਿੱਚ ਖੜਾ ਹੋਇਆ ਹੈ। ਸਾਰਿਆਂ ਨੂੰ ਦੇਖਣੀ ਚਾਹੀਦੀ ਫਿਲਮ, ਬਹੁਤ ਵਧੀਆ ਪਰਫਾਰਮ ਕੀਤਾ ਵੀਰੇ ਨੇ। ਐਕਟਰ ਤਾਂ, ਸਿੰਗਰ ਤਾਂ ਵੀਰਾ ਹੈ ਹੀ ਕਮਾਲ, ਪਰ ਐਕਟਰ ਵੀ ਬਹੁਤ ਅੱਛਾ, ਲੋਕਾਂ ਨੂੰ ਦੇਖਣਾ ਚਾਹੀਦਾ ਹੈ।
ਸੋ ਯਮਲਾ ਫਿਲਮ ਦੇ ਪ੍ਰੀਮੀਅਰ ਤੇ ਅਸੀਂ ਅੱਜ ਪਹੁੰਚੇ ਔਰ sarangsikander ਵੀ ਪਹੁੰਚੇ ਨੇ। ਸਾਰੰਗ ਤੋਂ ਵੀ ਜ਼ਰੂਰ ਜਾਣਾਂਗੇ ਕਿਉਂਕਿ ਫਿਲਮ ਦੇਖ ਕੇ ਬਾਹਰ ਆਏ ਹਾਂ, ਸਭ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨੇ, ਹਰ ਕੋਈ ਇਮੋਸ਼ਨਲ ਹੈ ਕਿਉਂਕਿ Rajvir ਨੂੰ ਅਸੀਂ ਮਿਸ ਕਰ ਰਹੇ ਹਾਂ ਕਿ ਉਹ ਸਾਡੇ ਨਾਲ ਬੈਠ ਕੇ ਦੇਖਦੇ, ਲੇਕਿਨ ਅਸੀਂ ਜਦੋਂ ਉਹਨਾਂ ਨੂੰ ਔਨ ਸਕਰੀਨ ਦੇਖਿਆ ਹੈ, ਉਹਨਾਂ ਨੂੰ ਲਾਈਵ ਮਹਿਸੂਸ ਕੀਤਾ ਅਸੀਂ। ਸੋ ਸਾਰੰਗ, ਫਿਲਮ ਦੇਖੀ ਹੈ, Rajvir ਬਹੁਤ ਸੋਹਣੇ ਲੱਗ ਰਹੇ ਸੀਗੇ ਸਕਰੀਨ ਤੇ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਅਹਿਸਾਸ ਹੈ ਤੁਹਾਡਾ?
ਜਦੋਂ you know first ਅੱਧਾ ਘੰਟਾ ਫਿਲਮ ਚੱਲੀ ਤਾਂ ਕੁਛ ਮਹਿਸੂਸ ਨਹੀਂ ਹੋਇਆ। ਦੋ ਘੰਟਾ, ਡੇਢ ਘੰਟਾ, ਦੋ ਘੰਟਾ, ਜਦ ਜਿੰਨੀ ਦੇਰ ਫਿਲਮ ਖਤਮ ਨਹੀਂ ਹੋਈ, ਉਨੀ ਦੇਰ ਇੱਦਾਂ ਹੀ ਲੱਗਿਆ ਕਿ ਵੀਰਾ ਨਾ ਸਾਡੇ ਵਿੱਚ ਖੜਾ ਹੋਇਆ ਹੈ, ਬੈਠਾ ਸਾਡੇ 'ਚ, ਪ੍ਰੀਮੀਅਰ ਨੂੰ ਅਟੈਂਡ ਕਰਦਾ ਪਿਆ ਅਤੇ ਵੀਰੇ ਨੂੰ ਕੁਛ ਨਹੀਂ ਹੋਇਆ, ਵੀਰਾ ਹੈਗਾ ਇਸ ਦੁਨੀਆ 'ਤੇ ਫਿਜ਼ੀਕਲੀ। ਪਰ ਜਦੋਂ ਵੀਰੇ ਦੀ ਆ ਨਾ ਐਂਡ 'ਚ ਤਸਵੀਰਾਂ ਚੱਲੀਆਂ, you know ਫਿਰ ਉਹ ਫਿਰ ਪਤਾ ਚੱਲਿਆ ਕਿ ਯਾਰ ਵੀ ਨਹੀਂ ਯਾਰ, ਉਹ ਫਿਜ਼ੀਕਲੀ ਸਾਡੇ 'ਚ ਨਹੀਂ ਹੈਗਾ ਅੱਜ। ਤਾਂ ਫਿਰ ਉਹ ਥੋੜ੍ਹੀ ਹਿੱਟ ਕੀਤੀ ਚੀਜ਼ ਹੈ ਨਾ, ਅਤੇ ਉਹ ਚੀਜ਼ਾਂ ਮਤਲਬ ਹੋਰ ਵੀ ਬਹੁਤ ਚੀਜ਼ਾਂ ਸੀਗੀਆਂ ਦੇਖ ਕੇ ਵੀਰੇ ਨੂੰ ਇੱਦਾਂ ਲੱਗਦਾ ਸੀਗਾ ਕਿ ਵੀ ਯਾਰ ਨਹੀਂ, ਵੀ ਹਾਲੇ ਇਹਨੂੰ ਕੁਛ ਨਹੀਂ ਹੋਇਆ, ਵੀ ਇੱਥੇ ਹੀ ਆ। ਅਤੇ ਫਿਰ ਪਾਪਾ ਦੇ ਦੋ ਗਾਣੇ ਆਏ ਅਤੇ ਉਹ ਵੀ ਦੇਖ ਕੇ ਇੱਦਾਂ ਹੀ ਸਾਨੂੰ ਦੋ ਪਲ ਹੀ ਲੱਗਿਆ ਕਿ ਨਹੀਂ, ਉਹਨਾਂ ਨੂੰ ਵੀ ਕੁਛ ਨਹੀਂ ਹੋਇਆ, ਵੀ ਉਹ ਠੀਕ ਨੇ। ਉਹ ਫਿਰ ਜਦੋਂ you know ਜਿਉਂ-ਜਿਉਂ ਗਾਣਾ ਐਂਡ ਹੋਈ ਗਿਆ ਅਤੇ ਫਿਰ ਉਦੋਂ ਤੋਂ ਯਾਦ ਆਈ ਗਿਆ ਕਿ ਨਹੀਂ ਯਾਰ, ਇਹ ਵੀ ਨਹੀਂ ਹੈਗੇ ਦੁਨੀਆ 'ਤੇ ਨਾ ਸਾਡੇ ਨਾਲ। ਉਹ ਇੱਕ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਇੱਦਾਂ ਲੱਗ ਰਿਹਾ ਹੁੰਦਾ ਤੁਹਾਨੂੰ ਕਿ ਵੀ ਯਾਰ ਵੀ ਜਿੱਦਾਂ ਜ਼ਿੰਦਗੀ ਇਸ ਟਾਈਮ ਹੈ ਉਸ ਤਰ੍ਹਾਂ ਨਹੀਂ ਹੈ। ਸੋ I think ਸਾਰਿਆਂ ਨੂੰ ਦੇਖਣੀ ਚਾਹੀਦੀ ਫਿਲਮ, ਬਹੁਤ ਵਧੀਆ ਪਰਫਾਰਮ ਕੀਤਾ ਵੀਰੇ ਨੇ। ਐਕਟਰ ਤਾਂ, ਸਿੰਗਰ ਤਾਂ ਵੀਰਾ ਹੈ ਹੀ ਕਮਾਲ, ਪਰ ਐਕਟਰ ਵੀ ਬਹੁਤ ਅੱਛਾ, ਲੋਕਾਂ ਨੂੰ ਦੇਖਣਾ ਚਾਹੀਦਾ ਹੈ। ਅਤੇ
ਸੋ ਫਿਲਮ ਆ ਰਹੀ ਹੈ ਅਠਾਈ ਤਰੀਕ ਨੂੰ, ਇੱਕ ਵਾਰ ਅਪੀਲ ਜ਼ਰੂਰ ਕਰ ਦਿਓ।
ਤੁਸੀਂ ਦੇਖੋ ਸਾਰੇ ਜਣੇ ਆ ਕੇ, ਇਹ ਅਠਾਈ ਤਰੀਕ ਨੂੰ ਰਿਲੀਜ਼ ਹੋ ਜਾਣੀ ਆ ਅਤੇ ਫੈਮਿਲੀ ਨਾਲ ਆਓ ਸਾਰੇ ਜਣੇ, ਜਿੰਨੇ ਵੀਰੇ ਨੂੰ ਪਿਆਰ ਕਰਦੇ ਨੇ ਸਾਰੇ ਜਣੇ ਜ਼ਰੂਰ ਦੇਖਣਾ ਇੱਕ ਵਾਰੀ film.
Thank you sir.
Thank you.
So Yamla film ਦੇ ਪ੍ਰੀਮੀਅਰ ਤੇ ਅਸੀਂ ਅੱਜ ਪਹੁੰਚੇ ਔਰ sarangsikander ਵੀ ਪਹੁੰਚੇ ਨੇ। ਸਾਰੰਗ ਤੋਂ ਵੀ ਜ਼ਰੂਰ ਜਾਣਾਂਗੇ ਕਿਉਂਕਿ ਫਿਲਮ ਦੇਖ ਕੇ ਬਾਹਰ ਆਏ ਹਾਂ, ਸਭ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨੇ, ਹਰ ਕੋਈ ਇਮੋਸ਼ਨਲ ਹੈ ਕਿਉਂਕਿ Rajvir ਨੂੰ ਅਸੀਂ ਮਿਸ ਕਰ ਰਹੇ ਹਾਂ ਕਿ ਉਹ ਸਾਡੇ ਨਾਲ ਬੈਠ ਕੇ ਦੇਖਦੇ, ਲੇਕਿਨ ਅਸੀਂ ਜਦੋਂ ਉਹਨਾਂ ਨੂੰ ਔਨ ਸਕਰੀਨ ਦੇਖਿਆ ਹੈ, ਉਹਨਾਂ ਨੂੰ ਲਾਈਵ ਮਹਿਸੂਸ ਕੀਤਾ ਅਸੀਂ। ਸੋ ਸਾਰੰਗ, ਫਿਲਮ ਦੇਖੀ ਹੈ, Rajvir ਬਹੁਤ ਸੋਹਣੇ ਲੱਗ ਰਹੇ ਸੀਗੇ ਸਕਰੀਨ ਤੇ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਅਹਿਸਾਸ ਹੈ ਤੁਹਾਡਾ?
ਜਦੋਂ you know first ਅੱਧਾ ਘੰਟਾ ਫਿਲਮ ਚੱਲੀ ਤਾਂ ਕੁਛ ਮਹਿਸੂਸ ਨਹੀਂ ਹੋਇਆ। ਦੋ ਘੰਟਾ, ਡੇਢ ਘੰਟਾ, ਦੋ ਘੰਟਾ, ਜਦ ਜਿੰਨੀ ਦੇਰ ਫਿਲਮ ਖਤਮ ਨਹੀਂ ਹੋਈ, ਉਨੀ ਦੇਰ ਇੱਦਾਂ ਹੀ ਲੱਗਿਆ ਕਿ ਵੀਰਾ ਨਾ ਸਾਡੇ ਵਿੱਚ ਖੜਾ ਹੋਇਆ ਹੈ, ਬੈਠਾ ਸਾਡੇ 'ਚ, ਪ੍ਰੀਮੀਅਰ ਨੂੰ ਅਟੈਂਡ ਕਰਦਾ ਪਿਆ ਅਤੇ ਵੀਰੇ ਨੂੰ ਕੁਛ ਨਹੀਂ ਹੋਇਆ, ਵੀਰਾ ਹੈਗਾ ਇਸ ਦੁਨੀਆ 'ਤੇ ਫਿਜ਼ੀਕਲੀ। ਪਰ ਜਦੋਂ ਵੀਰੇ ਦੀ ਆ ਨਾ ਐਂਡ 'ਚ ਤਸਵੀਰਾਂ ਚੱਲੀਆਂ, you know ਫਿਰ ਉਹ ਫਿਰ ਪਤਾ ਚੱਲਿਆ ਕਿ ਯਾਰ ਵੀ ਨਹੀਂ ਯਾਰ, ਉਹ ਫਿਜ਼ੀਕਲੀ ਸਾਡੇ 'ਚ ਨਹੀਂ ਹੈਗਾ ਅੱਜ। ਤਾਂ ਫਿਰ ਉਹ ਥੋੜ੍ਹੀ ਹਿੱਟ ਕੀਤੀ ਚੀਜ਼ ਹੈ ਨਾ, ਅਤੇ ਉਹ ਚੀਜ਼ਾਂ ਮਤਲਬ ਹੋਰ ਵੀ ਬਹੁਤ ਚੀਜ਼ਾਂ ਸੀਗੀਆਂ ਦੇਖ ਕੇ ਵੀਰੇ ਨੂੰ ਇੱਦਾਂ ਲੱਗਦਾ ਸੀਗਾ ਕਿ ਵੀ ਯਾਰ ਨਹੀਂ, ਵੀ ਹਾਲੇ ਇਹਨੂੰ ਕੁਛ ਨਹੀਂ ਹੋਇਆ, ਵੀ ਇੱਥੇ ਹੀ ਆ। ਅਤੇ ਫਿਰ ਪਾਪਾ ਦੇ ਦੋ ਗਾਣੇ ਆਏ ਅਤੇ ਉਹ ਵੀ ਦੇਖ ਕੇ ਇੱਦਾਂ ਹੀ ਸਾਨੂੰ ਦੋ ਪਲ ਹੀ ਲੱਗਿਆ ਕਿ ਨਹੀਂ, ਉਹਨਾਂ ਨੂੰ ਵੀ ਕੁਛ ਨਹੀਂ ਹੋਇਆ, ਵੀ ਉਹ ਠੀਕ ਨੇ। ਉਹ ਫਿਰ ਜਦੋਂ you know ਜਿਉਂ-ਜਿਉਂ ਗਾਣਾ ਐਂਡ ਹੋਈ ਗਿਆ ਅਤੇ ਫਿਰ ਉਦੋਂ ਤੋਂ ਯਾਦ ਆਈ ਗਿਆ ਕਿ ਨਹੀਂ ਯਾਰ, ਇਹ ਵੀ ਨਹੀਂ ਹੈਗੇ ਦੁਨੀਆ 'ਤੇ ਨਾ ਸਾਡੇ ਨਾਲ। ਉਹ ਇੱਕ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਇੱਦਾਂ ਲੱਗ ਰਿਹਾ ਹੁੰਦਾ ਤੁਹਾਨੂੰ ਕਿ ਵੀ ਯਾਰ ਵੀ ਜਿੱਦਾਂ ਜ਼ਿੰਦਗੀ ਇਸ ਟਾਈਮ ਹੈ ਉਸ ਤਰ੍ਹਾਂ ਨਹੀਂ ਹੈ। ਸੋ I think ਸਾਰਿਆਂ ਨੂੰ ਦੇਖਣੀ ਚਾਹੀਦੀ ਫਿਲਮ। ਬਹੁਤ ਵਧੀਆ ਪਰਫੋਰਮ ਕੀਤਾ ਵੀਰੇ ਨੇ। ਐਕਟਰ ਤਾਂ, ਸਿੰਗਰ ਤਾਂ ਵੀਰਾ ਹੈ ਹੀ ਕਮਾਲ, ਪਰ ਐਕਟਰ ਵੀ ਬਹੁਤ ਅੱਛਾ, ਲੋਕਾਂ ਨੂੰ ਦੇਖਣਾ ਚਾਹੀਦਾ ਹੈ। ਅਤੇ
ਸੋ ਫਿਲਮ ਆ ਰਹੀ ਹੈ ਅਠਾਈ ਤਰੀਕ ਨੂੰ, ਇੱਕ ਵਾਰ ਅਪੀਲ ਜ਼ਰੂਰ ਕਰ ਦਿਓ।
ਤੁਸੀਂ ਦੇਖੋ ਸਾਰੇ ਜਣੇ ਆ ਕੇ, ਇਹ ਅਠਾਈ ਤਰੀਕ ਨੂੰ ਰਿਲੀਜ਼ ਹੋ ਜਾਣੀ ਆ, ਅਤੇ ਫੈਮਿਲੀ ਨਾਲ ਆਓ ਸਾਰੇ ਜਣੇ, ਜਿੰਨੇ ਵੀਰੇ ਨੂੰ ਪਿਆਰ ਕਰਦੇ ਨੇ ਸਾਰੇ ਜਣੇ ਜ਼ਰੂਰ ਦੇਖਣਾ ਇੱਕ ਵਾਰੀ film.
Thank you sir.
Thank you.